ਯਾ ਮਾਣਾ ਨਾ ਪਰ ਨਹੀਂ ਮੇਰੇ ਤੇ ਤਾਂੰਦੀਆ ਦੇ ਬੈਣੀਆ ਬਾਤ ਕਰਦਾ ਲੱਗਦਾ ਕਿ ਲੜੂ ਗੜ ਖੜੇ ਜਾਓਗੇ ਤਾਂ ਸੱਚਾ ਆ ਗਿਆ ਬਟਾਲੀ ਬਾਈ ਸਭ ਕੋਈ ਵੇਖਿਆ ਮੈਂ ਮੇਰੇ ਸਾਹਮਣੇ ਇਹ ਗੱਲ ਦੇ ਕੇ 35 ਜਗ੍ਹਾ ਹੋ ਗਿਆ ਭਾਈ ਨਾ ਨਾ ਜਾ ਵੀ ਮੈਂ ਹਲੋ ਕੋਈ ਕੋਲ ਆ ਗੋਡੀਆਂ ਆਟ ਮੈਂ ਨਹੀਂ ਨਹੀਂ ਪਹਿਣਾ ਹੈਗਾ ਹੀ ਖਰਚਾ ਜਿੰਨਾ ਹੈਗਾ ਹੁਣ ਸਾਰਾ ਹੀ ਨਹੀਂ ਨਹੀਂ ਹੁਣ ਤੇ ਜੋ ਵਿਖਾ ਤੋ ਉਹ ਪਾਓ ਜੋ ਨਾ ਹੋ ਗਿਆ ਹੋਰ ਸਵਾਰੀਆਂ ਬਿਆਨ ਦੇ ਦਿੱਤੇ ਸਾਰੀਆਂ ਨੇ ਸਾਰੀਆਂ ਬਿਆਨ ਲੈਣੇ ਤੇ ਲਊ ਲੈ ਲਿਓ ਸਵਾਰੀਆਂ ਲੈ ਲਿਓ ਬਿਆਨੋ ਤਰਕਾਸ ਦੇਣ ਲੱਗੇ ਸਾਡੇ ਖਾਣੇ ਦੇ ਵਿੱਚ ਜਿਹੜਾ ਹਰਜਾਨਾ ਪੈਣਾ ਉਹ ਤਾਂ ਪੈਣਾ ਹੀ ਪੈਣਾ ਹੁਣ ਹੋਰ ਸਾਰਾ ਪਰਾਦਾ ਜਾ ਜਿਹੜਾ ਟਾਈਮ ਵੇਸ ਹੋਇਆ ਨਾ ਉਹਦਾ ਤਾਂ ਪੈਣਾ ਹੀ ਪੈਣਾ ਹੁਣ ਜਿਹੜਾ ਚਪੂ ਟਪੂ ਬਾਬਾ ਜੀ ਹਾਂ ਤਾਂ ਕੋਈ ਨਹੀਂ ਮੈਂ ਬਾਕੀ ਬੱਤੀ ਬੱਜੀ ਆ ਬੱਸ ਪਾਉਂਦੇ ਰਹੇ ਪਰ ਨਾਲ ਦੱਸਾਂ ਨਹੀਂ ਕਿ ਜਿਹੜੀ ਮੱਤ ਪਾਉਂਦੇ ਰਹੇ ਪੰਜਾਬ ਰੋਡ ਬਈ 53 48 ਬੱਸੇ ਚ ਕੀ ਹੋਇਆ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕੇ ਲਿਆਉਂਦੇ ਆਂ ਅਸੀਂ ਧਾਰੀ ਵਾਲੀ ਵੀ ਅੱਡੇ ਚੁੱਕੇ ਆਂ ਨਿਸ਼ਾਰੇ ਵੀ ਅੱਡੇ ਚੁੱਕੇ ਆਂ ਅਸੀਂ ਇਹ ਜਨਾਨੀ ਨਿਸ਼ਾਰੇ ਤੋਂ ਬੈਠੀ ਆ ওভারਲੋਡ ਗੱਡੀ 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਂਦੇ ਆਂ ਫੇਰੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਹਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਂਵ ਦੇ ਥੱਲੇ ਮੁੰਡਾ ਖਲੋਤਾ ਸੀ ਮਾ ਭਾਜੀ ਬਾਡੀ ਬੰਦ ਕਰ ਲੋ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਉਥੋਂ ਬਾਈਪਾਸੋ ਕੋਈ ਥੱਲੇ ਡੇਗ ਪੈਣਾ ਫਿਰ ਸਾਡੇ ਕਾਲੀ ਛਾਪਾ ਪੈਣ ਡਰਾਈਵਰ ਕਨੈਕਟਰ ਦੇ ਉਹ ਇੰਨੀ ਗੱਲ ਕਹੀ ਉਥੋਂ ਮੈਨਾਂ ਜਰਨਲ ਆ ਵੀ ਮੈਨੂੰ ਕਹਿੰਦੇ ਮੈਂ ਤੇਰੇ ਚ ਪੇਰ ਮਾਰਨੇ ਆ ਮੈਂ ਤੂੰ ਸਾਈਡ ਤੇ ਲੱਗੜੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਪਹਿਲੀ ਮੈਂ ਅਧਾਰ ਕਰ ਫੋਨ ਤੇ ਆ ਫੋਨ ਦੇ ਵਿੱਚ ਮੈਂ ਅਧਾਰ ਕਰਨੀ ਚੱਲ ਜਾਗਾ ਤਾਂ ਅੱਗੇ ਮੈਂ ਚੱਕਰ ਬੈਠੇ ਆ ਸਾਡੇ ਉਹਨਾਂ ਪੁੱਛ ਲੋ ਮੁਰਗੇ ਮੈਂ ਚੱਕਰਾਂ ਨੂੰ ਆਵਾਜ਼ ਮਾਰੀ ਉਹ ਆਏ ਸਾਈਡ ਤੇ ਗੱਡੀ ਲਵਾਈ ਇਹ ਮੈਨੂੰ ਕਹਿੰਦੇ ਚਪੇਰ ਮਾਰਨੀ ਮੈਂ ਤੂੰ ਚਪੇਰੀ ਮਾਰ ਲੋ ਬ ਜੇਰੀ ਗੱਡੀ ਗਾਂ ਖਾਨੇ ਉੱਥੇ ਕਿਉਂਕਿ ਨਾਕੇ ਦੇ ਕੋਈ ਵੀ ਆ ਨਹੀਂ ਸੀ ਈ ਇੰਨੀ ਗੱਲ ਕਹੀ ਮੈਂ ਗਾਂ ਆ ਗਿਆ ਜਨਾਨੀਆਂ ਕਹਿੰਦੇ ਆ ਤੂੰ ਥੋੜਾ ਹਸਾਮਣਾ ਬੋਲ ਬੋਲਣ ਕਿਦਾਂ ਨੇ ਜਨਾਨੀਆਂ ਨੇ ਭੈਣ ਹੈਗੇ ਹਾਂ ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ ਮੈਂ ਨਾ ਮਾਰਾ ਚੰਗਾ ਇੱਥੇ ਆਈ ਬਟਾਲੇ ਮੈਂ ਸਵਾਰੀਆਂ ਲਾਉਣ ਰਿਆਂ ਇੱਥੇ ਆ ਕੇ ਪਹਿਲੇ ਖਲੋਤੀ ਲਈ ਪਹਿਲੋ ਕਿੰਨੀ ਵੀਰ ਬਣਾਉਂਦੇ ਭਾਈ ਹੁਣ ਇੱਥੇ ਨੇ ਉਹਨਾਂ ਦੇ ਸਾਹਮਣੇ ਖਲੋਤੀ ਚੰਗੀ ਮੈਂ ਮੁੜ ਕੇ ਹੱਥਲੇ ਹੁੰ ਡੇਗੀ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨੂੰ ਮੈਂ ਕੋਈ ਬਸਲੂਕੀ ਕੀਤੀ ਨਾ ਕੁਝ ਗਈ ਬਸ ਇੰਨੀ ਗੱਲ ਕਹੀ ਮੈਂ ਆ ਧਾਰ卡ੜ ਫੂਚ ਨਹੀਂ ਚ ਪਹਿਲੀ ਵਾਰ ਹੀ ਆਇਆ ਕਰੋ ਜੀ ਚੜਦੇ ਹੀ ਬਸ ਭਾਜੀ ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ ਸਾਡੇ ਨਾਲ ਜਿਹੜੇ ਸਵਾਰੀਆਂ ਹੁੰਦੀਆਂ ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਹਾਲ ਕੇ ਨਾ ਤੋ ਕਰੀਦੇ ਆ ਦੁਕਾਨ ਵਾਲੇ ਭਾਜੀ ਨਾਲ ਇਹਨਾਂ ਨੂੰ ਪੁੱਛ ਲੋ ਭਾਈ ਇੱਥੇ ਜਿਹੜੇ ਅੰਦਰ ਇਹਨਾਂ ਦੁਕਾਨ ਵਾਲੇ ਉਹਨਾਂ ਨੂੰ ਪੁੱਛ ਲੋ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾਰ ਕੇ ਖੜਦਾ ਇੱਥੇ ਮੈਂ ਕਹਿੰਦੀ ਸਵਾਰੀ ਨਹੀਂ ਛੱਡੀ ਹੈਗੀ ਭਾਜੀ ਸਾਡੇ ਪੇਸ਼ੈਂਟ ਇੱਕ 8 ਵਜੇ ਤੋਂ 10 ਮਿੰਟ ਤੱਕ ਪੇਸ਼ੈਂਟ ਪ੍ਰੈਜ਼ੈਂਟ ਕੀਤਾ ਹੈ ਕੁਲਦੀਪ ਕੌਰ ਫੀਮੇਲ ਪੇਸ਼ੈਂਟ ਵਾਈਫ ਆਫ ਨਿਰਮਲ ਸਿੰਘ ਜਿਸ ਨੂੰ ਪੁੱਛਦੇ ਆਂ ਕਿ ਇਫ 108 ਕੱਟੀ ਤੇ ਸਾਡੇ ਕੋਲ ਭੌਟ ਭਾਈ 108 ਐਮਬੂਲੈਂਸ ਹੈਗਾ ਤੇ ਇਹ ਜਦੋਂ ਆਏ ਸੀਗੇ ਉਦੋਂ ਅਨਕੁਸ਼ੇ ਸੀਗੇ ਹੁਣ ਫਿਲਹਾਲ ਬੀਪੀ ਥੋੜਾ ਡੇ ਸੀਗਾ ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਈਟੀ ਥੋੜੀ ਘਬਰਾਹਟ ਨਾਲ ਪੇਸ਼ੈਂਟ ਸੈਟ ਕੋ ਪ੍ਰੈਜੈਂਟ ਕੀਤਾ ਹੈ